ਵੱਡੇ ਜਾਮ ਦੀਆਂ ਤਸਵੀਰਾਂ ਵੇਖ ਕੇ ਤੁਸੀਂ ਵੀ ਦੰਗ ਰਹਿ ਜਾਓਗੇ, ਕਿਉਂਕਿ ਪੁਲ ਦੇ ਥੱਲੇ ਇੱਕ ਜਹਾਜ਼ ਫਸ ਚੁੱਕਿਆ ਹੈ, ਜਿਸ ਤੋਂ ਬਾਅਦ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ ਤਾਂ ਕਿ ਜਹਾਜ਼ ਦੇ ਨਾਲ ਸੈਲਫੀ ਲਈ ਜਾ ਸਕੇ। ਆਖਿਰਕਾਰ ਹੁਣ ਇਹ ਸਵਾਲ ਵੀ ਖੜਾ ਹੋ ਜਾਂਦਾ ਹੈ ਕਿ ਇਹ ਜਹਾਜ਼ ਇੱਥੇ ਆਇਆ ਤਾਂ ਆਇਆ ਕਿਵੇਂ? ਦਰਅਸਲ ਇੱਕ ਟਰੱਕ ਦੇ ਵਿੱਚ ਜਹਾਜ਼ ਦੇ ਸਕ੍ਰੈਪ ਅਤੇ ਬਾਡੀ ਨੂੰ ਪਾ ਕੇ ਲੈ ਕੇ ਜਾਂਦਾ ਜਾ ਰਿਹਾ ਸੀ। ਅਚਾਨਕ ਓਵਰਬ੍ਰਿਜ ਦੇ ਹੇਠਾਂ ਇਹ ਟਰੱਕ ਫਸ ਜਾਂਦਾ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਜਹਾਜ਼ ਦੇ ਸਕ੍ਰੈਪ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਆਲੇ ਦੁਆਲੇ ਇਹ ਖਬਰ ਉੱਡ ਜਾਂਦੀ ਹੈ ਕਿ ਜਹਾਜ਼ ਪੁਲ ਥੱਲੇ ਫਸ ਚੁੱਕਿਆ ਹੈ, ਜਿਸ ਤੋਂ ਬਾਅਦ ਲੋਕਾਂ ਦੀ ਵੱਡੀ ਭੀੜ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਇਸ ਜਹਾਜ਼ ਦੇ ਨਾਲ ਸੈਲਫੀ ਖਿਚਵਾਉਣ ਦੇ ਲਈ ਪਹੁੰਚ ਜਾਂਦੀ ਹੈ। ਤੇ ਮਾਮਲਾ ਜੋ ਹੈ ਬਿਹਾਰ ਦੇ ਮੋਤੀਹਾਰੀ ਤੋਂ ਸਾਹਮਣੇ ਆਇਆ, ਜਿੱਥੇ ਕਿ ਵੀ ਓਵਰਬ੍ਰਿਜ ਦੇ ਹੇਠਾਂ ਇੱਕ ਹਵਾਈ ਜਹਾਜ਼ ਦੀ ਬਾਡੀ ਫਸ ਗਈ, ਜਿਸ ਤੋਂ ਬਾਅਦ ਕਾਫੀ ਦੇਰ ਤੱਕ ਟ੍ਰੈਫਿਕ ਜਾਮ ਵੀ ਲੱਗਿਆ ਰਿਹਾ। ਆਲੇ ਦੁਆਲੇ ਦੇ ਲੋਕਾਂ ਦੀ ਭੀੜ ਜਿਹੜੀ ਹੈ ਦੇਖਣ ਦੇ ਲਈ ਪਹੁੰਚੀ ਹੈ ਤੇ ਕੁਝ ਲੋਕ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇਸ ਜਹਾਜ਼ ਦੇ ਨਾਲ ਸੈਲਫੀ ਲੈਂਦੇ ਹੋਏ ਵੀ ਵਿਖਾਈ ਦੇ ਰਹੇ ਨੇ। ਦਰਅਸਲ ਟਰੱਕ ਦੇ ਨਾਲ ਇੱਕ ਹਵਾਈ ਜਹਾਜ਼ ਦੀ ਬੋਡੀ ਕਿਤੇ ਲੈ ਕੇ ਜਾਈ ਜਾ ਰਹੀ ਸੀ। ਮੁੰਬਈ ਦੇ ਅਸਾਮ ਦੇ ਲਈ ਇਹ ਬੋਡੀ ਲੈ ਕੇ ਜਾਈ ਜਾ ਰਹੀ ਸੀ। ਅਚਾਨਕ ਬਿਹਾਰ ਦੇ ਨਜ਼ਦੀਕ ਮੋਤੀਹਾਰੀ ਦੇ ਥੱਲੇ ਜੋ ਓਵਰ ਬ੍ਰਿਜ ਬਣਿਆ ਹੋਇਆ ਸੀ, ਉਸ ਓਵਰ ਬ੍ਰਿਜ ਦੇ ਹੇਠਾਂ ਇਹ ਟਰੱਕ ਫਸ ਜਾਂਦਾ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਸ ਨੂੰ ਜਹਾਜ਼ ਦੇ ਸਕ੍ਰੈਪ ਨੂੰ ਬਾਹਰ ਕੱਢਿਆ ਜਾਂਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਇੱਥੇ ਪਹੁੰਚੇ ਨੇ, ਕਿਉਂਕਿ ਓਵਰ ਬ੍ਰਿਜ ਦੇ ਹੇਠਾਂ ਜੋ ਹੈ ਇਹ ਫਸਿਆ ਪਿਆ ਹਵਾਈ ਜਹਾਜ਼, ਜਿਸ ਨੂੰ ਵੇਖਣ ਦੇ ਲਈ ਲੋਕਾਂ ਦੀ ਲੰਬੀ ਭੀੜ ਵੀ ਲੱਗੀ ਹੋਈ ਹੈ। ਹਾਲਾਂਕਿ ਇਸੇ ਤਰ੍ਹਾਂ ਦੀ ਘਟਨਾ ਹੀ ਜਿਹੜੀ ਹੈ ਹੈਦਰਾਬਾਦ ਤੋਂ ਵੀ ਪਿਛਲੇ ਸਾਲ ਸਾਹਮਣੇ ਆਈ ਸੀ, ਜਿੱਥੇ ਕਿ ਇੱਕ ਖਰੀਦਿਆ ਹੋਇਆ ਪੁਰਾਣਾ ਹਵਾਈ ਜਹਾਜ਼ ਜੋ ਹੈ ਇਸੇ ਤਰ੍ਹਾਂ ਫਸ ਗਿਆ ਸੀ, ਜਿਸ ਨੂੰ ਜਹਾਜ਼ ਨੂੰ ਲੈ ਕੇ ਜੋ ਹੈ ਟਰੱਕ ਦੇ ਟ੍ਰੇਲਰ ਦੇ ਉੱਤੇ ਚੁੱਕ ਕੇ ਜੋ ਹੈ ਹੈਦਰਾਬਾਦ ਲੈ ਕੇ ਜਾਇਆ ਜਾ ਰਿਹਾ ਸੀ। ਤਾਂ ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਜਿਹੜੀ ਹੈ ਦਿੱਲੀ ਤੋਂ ਵੀ ਸਾਹਮਣੇ ਆਈ ਸੀ। ਤਾਂ ਇੱਕ ਵਾਰ ਫਿਰ ਤੋਂ ਜੋ ਹੈ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਹਵਾਈ ਜਹਾਜ਼ ਜਿਹੜਾ ਹੈ ਪੁਲ ਦੇ ਹੇਠਾਂ ਫਸ ਚੁੱਕਿਆ ਹੈ। ਆਖਿਰਕਾਰ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਹੈ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਤੁਸੀਂ ਸਾਂਝੇ ਕਰ ਸਕਦੇ ਹੋ। ਪਰ ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਕਿਵੇਂ ਇਹ ਜਹਾਜ਼ ਜਿਹੜਾ ਹੈ ਪੁਲ ਦੇ ਹੇਠਾਂ ਫਸਿਆ ਪਿਆ ਹੈ। ਇੱਥੋਂ ਤੱਕ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਇਸ ਹਵਾਈ ਜਹਾਜ਼ ਦੇ ਆਲੇ ਦੁਆਲੇ ਖੜੇ ਹੋਏ ਵੀ ਵਿਖਾਈ ਦੇ ਰਹੇ ਨੇ ਤੇ ਕੁਝ ਆਪੋ ਆਪਣੀਆਂ ਜੇਬਾਂ ਦੇ ਵਿੱਚੋਂ ਮੋਬਾਈਲ ਕੱਢ ਕੇ ਸੈਲਫੀ ਲੈਂਦੇ ਹੋਏ ਵੀ ਵਿਖਾਈ ਦੇ ਰਹੇ ਨੇ।